ਹਾਂਜੀ, ਨਮੋ ਨਾਰਾਇਣ ਜੀ। ਤੁਹਾਡੇ ਵੀ ਕੰਮ ਰੁਕਦੇ ਨੇ, ਨਹੀਂ ਬਣਦੇ, ਜਾਂ ਫਿਰ ਘਰ ਦੇ ਵਿੱਚ ਬਿਮਾਰੀਆਂ, ਜਾਂ ਪੈਸਾ ਆਉਂਦਾ ਬਹੁਤ ਆ ਤੇ ਰੁਕਦਾ ਨਹੀਂ, ਜਾਂ ਫਿਰ ਘਰ ਦੇ ਵਿੱਚ ਵਿਹਲੜਪਣਾ, ਮਤਲਬ ਕੰਮ ਦਾ ਨਾ ਮਿਲਣਾ, ਕੰਮ ਦੀ ਕੋਸ਼ਿਸ਼ ਬਹੁਤ ਕਰਦੇ ਹੋ ਤੇ ਕੰਮ ਤੁਹਾਨੂੰ ਮਿਲ ਨਹੀਂ ਰਿਹਾ, ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਤੁਸੀਂ ਕਾਮਯਾਬ ਨਹੀਂ ਹੁੰਦੇ, ਹੱਥ ਪਿੱਛੇ ਪਿੱਛੇ ਜਾ ਰਿਹਾ। ਦੇਖੋ, ਹੁਣ ਜਿਹੜਾ ਬੰਦਾ ਵਿਹਲਾ ਪਿਆ, ਉਹਨੇ ਤਾਂ ਹੁਣ ਗਰੀਬ ਹੋਣਾ ਹੀ ਹੋਣਾ, ਆਪਾਂ ਨੂੰ ਸਭ ਨੂੰ ਪਤਾ। ਜਦ ਆਪਾਂ ਕੰਮੇ ਨਹੀਂ ਕਰਦੇ, ਲੱਤ ਤੇ ਲੱਤ ਧਰ ਕੇ ਆਪਾਂ ਸਾਰਾ ਦਿਹਾੜੀ ਏਸੀ ਥੱਲੇ ਪਵਾਂਗੇ ਜਾਂ ਆਪਾਂ ਧੁੱਪਾਂ 'ਚ ਪਵਾਂਗੇ, ਇਹ ਤਾਂ ਇੱਕ ਆਮ ਜਿਹੀ ਗੱਲ ਆ। ਵਿਹਲਾ ਮਨ ਕਹਿੰਦੇ ਸ਼ੈਤਾਨ ਦਾ ਘਰ। ਦੇਖੋ, ਉਹਨਾਂ ਘਰਾਂ ਵਿੱਚ ਤਾਂ ਗਰੀਬੀ ਆਉਣੀ ਨਿਸ਼ਚਿਤ ਆ। ਕਈ ਕਰਦੇ ਕਰਦੇ ਵੀ ਗਰੀਬ ਹੋਈ ਜਾਂਦੇ ਨੇ, ਦਿਨ ਪਰ ਦਿਨ ਗਰੀਬ ਹੋਈ ਜਾਂਦੇ, ਮਿਹਨਤ ਹੱਡ ਤੋੜ ਕੇ ਕਰਦੇ ਨੇ। ਇਹ ਉਹਨਾਂ ਲਈ ਦੇਖੋ ਫਾਇਦੇਮੰਦ, ਲਾਹੇਵੰਦ ਚੀਜ਼ਾਂ ਹੁੰਦੀਆਂ ਨੇ ਤੇ ਸਾਨੂੰ ਮਿਹਨਤ ਜ਼ਰੂਰੀ ਕਰਨੀ ਚਾਹੀਦੀ ਆ। ਹਾਂ, ਇੱਕ ਗੱਲ ਆ, ਬਰਕਤ ਰਹਿਣ ਲੱਗ ਜੂ, ਬਿਮਾਰੀਆਂ ਹਟ ਜਾਣਗੀਆਂ, ਘਰ ਦਾ ਕਲੇਸ਼ ਹਟ ਜਾਊਗਾ, ਹੈ ਕਿ ਨਹੀਂ? ਪਰਿਵਾਰ ਠੀਕ ਹੋਣ ਲੱਗ ਜੂਗਾ। ਇਹ ਵੀ ਬਹੁਤ ਵੱਡੀ ਇੱਕ ਨਿਆਮਤ ਹੁੰਦੀ ਹੈ। ਦੇਖੋ, ਕਰਨਾ ਤੁਸੀਂ ਆ, ਦੱਸਣਾ ਮੈਂ ਆ। ਛੋਟੇ ਛੋਟੇ ਟੋਟਕੇ ਨੇ। ਦੇਖੋ, ਇੱਕ ਤੁਸੀਂ ਡੱਬੀ ਲੈਣੀ ਆ, ਉਹਦੇ ਵਿੱਚ ਸਮੁੰਦਰੀ ਨਮਕ, ਤੁਸੀਂ ਕੱਚ ਦੀ ਲੈ ਲਓ, ਗੋਲ ਜਿਹੀ, ਐਡੀ ਐਡੀ ਲੈ ਲਓ, ਇੰਨੀ ਯਾਨੀ ਮਤਲਬ ਪੌਣੀ ਦੇ ਵਿੱਚ ਉਹਦੇ ਨਮਕ ਪਾ ਦਿਓ, ਪੌਣਾ ਕਰ ਦਿਓ, ਪੌਣੇ ਤੱਕ ਨਮਕ ਕਰ ਦਿਓ। ਜਿਵੇਂ ਸਮਝ ਲਓ ਵੀ ਪਾਈਏ ਦੀ ਆ, ਤਾਂ ਉਹਦੇ ਵਿੱਚ ਇਹ ਆਪਾਂ 200, 175 ਗ੍ਰਾਮ ਨੂੰ ਨਮਕ ਪਾਤਾ ਤੇ ਬਾਕੀ ਹਿੱਸਾ ਆਪਾਂ ਖਾਲੀ ਛੱਡ ਲਿਆ। ਹੁਣ ਇਹਦੇ ਵਿੱਚ ਤੁਸੀਂ ਪੰਜ ਲੌਂਗ ਪਾ ਦੇਣੇ ਨੇ ਨੂਣ ਪਾ ਕੇ। ਫਿਰ ਤੁਸੀਂ ਸਾਬਤ ਚੌਲ ਪਾਉਣੇ ਨੇ, ਸਾਬਤ। ਹੁਣ ਪੈਕਟਾਂ ਵਾਲੇ ਸਾਬਤ ਹੁੰਦੇ ਨੇ, ਆਪਾਂ ਘਰੇ ਕਢਾਉਂਦੇ ਆ, ਇਹ ਤਾਂ ਚੂਰਾ ਕਰ ਦਿੰਦੇ ਨੇ, ਇਹ ਕਿਸੇ ਕੰਮ ਨਹੀਂ ਆਉਂਦੇ ਹੈਗੇ। ਹੁਣ ਤੁਸੀਂ ਇਸ ਚੀਜ਼ ਨੂੰ ਤਿਆਰ ਕੀਤੀ ਹੋਈ ਨੂੰ ਆਪਣੇ ਰਸੋਈ ਵਿੱਚ ਵੀ ਰੱਖ ਸਕਦੇ ਹੋ, ਜਿੱਥੇ ਵੀ ਤੁਹਾਡਾ ਦਿਲ ਕਰਦਾ ਇਸ ਚੀਜ਼ ਨੂੰ ਤੁਸੀਂ ਉੱਥੇ ਰੱਖ ਸਕਦੇ ਹੋ। ਇਹ ਨਾ ਪੁੱਛੋ ਰੋਜ਼-ਰੋਜ਼ ਨਹੀਂ ਬਦਲਣੀ, ਬਸ ਹੁਣ ਕੇਰਾਂ ਰੱਖ ਲਈ, ਠੀਕ ਆ। ਕਿਤੇ ਫੇਰ ਸਾਲ 6 ਮਹੀਨੇ ਬਾਅਦ ਤੁਹਾਨੂੰ ਲੱਗੇ ਵੀ ਇਹਦੇ ਵਿੱਚ ਸਲਾਬ ਚੜ੍ਹ ਗਈ ਜਾਂ ਕੁਛ ਹੋ ਗਿਆ, ਫਿਰ ਤੁਸੀਂ ਇਹਨੂੰ ਐਵੇਂ ਹੀ ਦੁਬਾਰਾ ਸਮਾਨ ਪਾ ਕੇ ਫੇਰ ਰੱਖ ਸਕਦੇ ਹੋ। ਬਸ ਇੰਨਾ ਹੀ ਕੰਮ ਕਰਨਾ।